ਜਿਹੜਾ ਆਪਣੇ ਵਹੀਕਲ ਦਾ ਖਰਚਾ ਹੈ, ਉਹ ਆਪਾਂ ਪੂਰਾ ਕਿੱਥੋਂ ਕਰਨਾ? ਜੇ ਤੁਸੀਂ ਢੋਆ ਢੋਆਈ ਦਾ ਕੰਮ ਬੱਚਿਆਂ ਦਾ ਕਰਦੇ ਹੋ, ਅਸੀਂ ਮਟੀਰੀਅਲ, ਜ਼ਰੂਰੀ ਵਸਤੂਆਂ, ਕੇਲੇ, ਸੇਬ, ਸੰਤਰੇ, ਹੋਰ ਜ਼ਰੂਰੀ ਵਸਤਾਂ ਅਸੀਂ ਮੁਹੱਈਆ ਕਰਾਉਂਦੇ ਹਾਂ ਸਾਰੇ ਸਮਾਜ ਨੂੰ। ਸਾਨੂੰ ਸਮਾਜ ਦੀ ਜਾਂ ਦੇਸ਼ ਦੀ ਰੀੜ੍ਹ ਦੀ ਹੱਡੀ ਕਿਹਾ ਤਾਂ ਜਾਂਦਾ ਹੈ, ਪਰ ਮੰਨਿਆ ਨਹੀਂ ਜਾਂਦਾ। ਕੱਲੀ ਜੀਭ ਨਾਲ ਕਹਿ ਦਿੰਦੇ ਆ ਵੀ ਇਹ ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਨੇ ਜਿਹੜੇ ਟਰਾਂਸਪੋਰਟਰ ਨੇ, ਪਰ ਮੰਨਦਾ ਇਹਨੂੰ ਕੋਈ ਨਹੀਂ। ਦੋ ਸਾਲ ਪਹਿਲਾਂ ਅਸੀਂ ਲਗਾਤਾਰ ਸੈਂਤੀ ਦਿਨ ਮੋਹਾਲੀ ਧਰਨਾ ਲਾ ਕੇ ਰੱਖਿਆ ਟਰੱਕ ਯੂਨੀਅਨਾਂ ਨੂੰ ਬਹਾਲ ਕਰਾਉਣ ਵਾਸਤੇ, ਕਿਉਂਕਿ ਕੋਈ ਵੀ ਯੂਨੀਅਨ ਹੈ, ਅਫਸਰਾਂ ਦੀ ਯੂਨੀਅਨ ਹੈਗੀ ਹੈ, ਵਕੀਲਾਂ ਦੀ ਯੂਨੀਅਨ ਹੈਗੀ ਹੈ, EMPLOYEES ਦੀ ਯੂਨੀਅਨ ਹੈਗੀ ਹੈ, ਪਰ ਸਾਡੇ ਵਰਗੇ ਜਿਹੜੇ ਕਿਰਤੀ ਨੇ, ਜਦੋਂ ਅਸੀਂ ਯੂਨੀਅਨ ਬਣਾਉਂਦੇ ਆ, ਫਿਰ ਸਰਕਾਰ ਨੂੰ ਵੀ ਤਕਲੀਫ ਹੈ, ਫਿਰ ਪ੍ਰਸ਼ਾਸਨ ਨੂੰ ਵੀ ਤਕਲੀਫ ਹੈ। ਸਾਨੂੰ ਯੂਨੀਅਨ ਬਣਾਉਣ ਦੀ ਲੋੜ ਕਿਉਂ ਪੈਂਦੀ ਹੈ? ਕਿਉਂਕਿ ਜਿਹੜੀ ਸਾਡੀ ਵਾਜਬ ਮਜ਼ਦੂਰੀ ਹੈ, ਸਾਨੂੰ ਉਹ ਨਹੀਂ ਮਿਲਦੀ। ਕੱਲੇ ਕੱਲੇ ਨੂੰ ਸਾਨੂੰ ਅਸੀਂ ਲੈ ਨਹੀਂ ਸਕਦੇ, ਇਕੱਠੇ ਸਾਨੂੰ ਇਹ ਹੋਣ ਨਹੀਂ ਦਿੰਦੇ। ਤੇ ਤੁਸੀਂ ਭਾਗਾਂ ਵਾਲੇ ਹੋ ਜਿਹੜੇ ਇੱਥੇ ਇਕੱਠੇ ਹੋਏ ਹੋ। ਮੈਂ ਇਹ ਚਾਹੁੰਦਾ ਵੀ ਤੁਹਾਡੇ ਨਾਲ ਜਿੰਨੇ ਵੀ ਤੁਹਾਡੇ ਡਰਾਈਵਰ ਭਰਾ ਨੇ, ਜਿਹੜੇ ਸਕੂਲਾਂ ਦੀਆਂ ਬੱਸਾਂ ਚਲਾ ਰਹੇ ਹੈ, ਉਹਨਾਂ ਨੂੰ ਵੀ ਉਹ ਬੱਸਾਂ ਖੜੀਆਂ ਕਰਕੇ ਤੁਹਾਡੇ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਉਹਨਾਂ ਨੂੰ ਕੋਈ ਪੱਕੀ ਨੌਕਰੀ ਨਹੀਂ, ਕਦੋਂ ਉਹਨਾਂ ਨੂੰ ਲੈ ਕੇ ਟੈਂਪੂ ਫੇਰ ਚਲਾਉਣਾ ਪੈ ਜੇ, ਕਿਉਂਕਿ ਜੇ ਉਹ ਸਵਾਰੀਆਂ ਦਾ ਕੰਮ ਕਰ ਰਹੇ ਹੈ, ਉਹਨਾਂ ਨੇ ਉਹ ਰੇਲ ਤਾਂ ਚਲਾਉਣੀ ਨਹੀਂ, ਚਲਾਉਣਗੇ ਤਾਂ ਆਪਦੇ ਧੰਦੇ ਦੇ ਨਾਲ ਜੁੜਿਆ ਹੋਇਆ ਕੰਮ ਹੀ ਕਰਨਗੇ ਉਹ ਵੀ। ਅੱਜ ਦਾ ਜਿਹੜਾ ਮੁੱਦਾ ਸੀਗਾ, ਮੈਂ ਸਿੱਧਾ ਸਮਝਦਾ ਵੀ ਉਹ ਸਾਡੀ ਕਮਾਈ ਦੇ ਉੱਤੇ ਅਸਰ ਕਰਦਾ ਹੈ। ਅਸੀਂ ਜੇ ਦੋ ਬੱਚਿਆਂ ਨੂੰ ਫਾਲਤੂ ਬਿਠਾਉਂਦੇ ਆ ਤੇ ਜੇ ਅੱਜ ਅਸੀਂ ਬਿਠਾਉਣਾ ਬੰਦ ਕਰ ਦਈਏ, ਤਾਂ ਮੈਂ ਇਹ ਸੰਦੇਸ਼ ਹੈ ਜਿਹੜਾ ਇਹ ਹਰੇਕ ਬੱਚੇ ਦੇ ਪੇਰੈਂਟਸ, ਮਾਂ ਪਿਓ ਨੂੰ ਦੇਣਾ ਚਾਹੁੰਦਾ ਵੀ ਜੇ ਬਾਰਾਂ ਬੱਚੇ ਬਿਠਾਉਂਦੇ ਹੋਏ ਸਾਡੇ ਆਟੋ ਵਾਲੇ ਨੌ ਬੱਚੇ ਬਿਠਾਉਣਗੇ, ਤਾਂ ਇਹਨਾਂ ਨੂੰ ਪਰ ਬੱਚੇ ਦੀ ਫੀਸ ਦੋ ਸੌ ਤੋਂ ਤਿੰਨ ਸੌ ਰੁਪਈਆ ਵਧਾਉਣੀ ਪਊਗੀ। ਕਿਉਂਕਿ ਜਿਹੜਾ ਇੱਕ ਵਹੀਕਲ ਨੂੰ ਚਲਾਉਣ ਦਾ ਖਰਚਾ ਹੈ, ਉਹ ਉਨਾ ਹੀ ਰਹਿਣਾ, ਭਾਵੇਂ ਉਹ ਬਾਰਾਂ ਬੱਚੇ ਬਿਠਾ ਲੇ ਤੇ ਭਾਵੇਂ ਬਿਠਾ ਲੇ ਨੌ। ਜੇ ਤਾਂ ਪੇਰੈਂਟਸ ਚਾਹੁੰਦੇ ਆ ਵੀ ਹਾਂ, ਅਸੀਂ ਤਿੰਨ ਤਿੰਨ ਸੌ ਰੁਪਈਆ ਫਾਲਤੂ ਦੇ ਦਿਆਂਗੇ, ਤਾਂ ਅਸੀਂ ਅੱਜ ਇੱਥੋਂ ਹੁਣੇ ਉੱਠ ਕੇ ਚਲੇ ਜਾਂਦੇ ਆ, ਅਸੀਂ ਬਿਲਕੁਲ ਕਲੀਅਰ ਰੋਸ ਪ੍ਰਦਰਸ਼ਨ ਕਰਾਂਗੇ। ਜੇ ਉਹ ਵੀ ਸਾਡੇ ਵਰਗੇ ਮਜ਼ਦੂਰ ਨੇ, ਉਹ ਵੀ ਸਵੇਰੇ ਨੌਕਰੀਆਂ ਤੇ ਜਾਂਦੇ ਆ ਤੇ ਸਾਰਾ ਦਿਨ ਪੱਟ ਝੋਕਦੇ ਆ ਔਰ ਬਹੁਤ ਔਖੀ ਕਮਾਈ ਹੈ ਉਹਨਾਂ ਦੇ ਲਈ, ਤੇ ਜੇ ਉਹ ਚਾਹੁੰਦੇ ਆ ਵੀ ਅਸੀਂ ਪੈਸੇ ਵੱਧ ਦੇ ਦਿਆਂਗੇ, ਅਸੀਂ ਇੱਥੋਂ ਚਲੇ ਜਾਂਦੇ ਹਾਂ। ਜੇ ਉਹ ਚਾਹੁੰਦੇ ਆ ਵੀ ਨਹੀਂ, ਉਹਨਾਂ ਦੀ ਪਾਕਟ ਨਹੀਂ ਅਲਾਉ ਕਰਦੀ, ਤਾਂ ਉਹ ਸਾਡਾ ਸਾਰਿਆਂ ਦਾ ਸਾਥ ਦੇਣ, WhatsApp ਦੇ ਉੱਤੇ, ਮੀਡੀਆ ਦੇ ਉੱਤੇ, ਸਰਕਾਰ ਤੱਕ ਵੀ ਪਹੁੰਚ ਕਰਨ, ਸ਼ਹਿਰ ਦੇ ਵਿੱਚ ਵੀ ਰੋਸ ਮੁਜ਼ਾਹਰਾ ਕਰਨ ਵੀ ਸਾਡੇ ਇਹਨਾਂ ਜਿਹੜਾ ਸਾਡੀ ਜ਼ਿੰਮੇਵਾਰੀ ਸੰਭਾਲਦਾ ਸਾਡਾ ਇਹ ਭਾਈਚਾਰਾ, ਜਿਹੜਾ ਸਾਡੇ ਬੱਚਿਆਂ ਨੂੰ ਸਕੂਲ ਤੱਕ ਪਹੁੰਚਾਉਂਦਾ ਹੈ ਤੇ ਸਕੂਲ ਤੱਕ ਸਮੇਂ ਸਿਰ ਲੈ ਕੇ ਸਾਡੇ ਘਰਾਂ ਤੱਕ ਪਹੁੰਚਾਉਂਦਾ ਹੈ, ਤੇ ਇਹਨਾਂ ਦਾ ਉਹ ਸਾਥ ਦੇਣ। ਜਦੋਂ ਕਿਸੇ ਵੀ ਜਗ੍ਹਾ ਤੇ ਆਪਾਂ ਸੇਫਟੀ ਵਧਾਉਣੀ ਹੈ, ਸੁਰੱਖਿਆ ਵਧਾਉਣੀ ਹੈ, ਭਾਵੇਂ ਆਪਣੇ ਦੇਸ਼ ਦੀ ਸਰਕਾਰ ਨੇ ਬਾਰਡਰਾਂ ਦੇ ਉੱਤੇ ਸੁਰੱਖਿਆ ਵਧਾਉਣੀ ਹੈ, ਤਾਂ ਉਹਦੇ ਉੱਤੇ ਵੀ ਖਰਚਾ ਆਉਂਦਾ। ਹੁਣ ਜੇ ਚੋਣਾਂ ਕਰਾਉਣੀਆਂ ਨੇ ਤਾਂ ਤੁਸੀਂ ਦੇਖਿਆ ਵੀ ਥਾਂ ਥਾਂ ਦੇ ਉੱਤੇ ਬੀਐਸਐਫ ਦੇ ਜਵਾਨ ਲੱਗੇ ਹੋਏ ਹੈ, ਚੋਣ ਕਮਿਸ਼ਨ ਤਤਪਰ ਹੈ, ਗੱਡੀਆਂ ਘੁੰਮ ਰਹੀਆਂ ਨੇ ਕੈਮਰੇ ਉੱਤੇ ਲਾ ਕੇ। ਤੇ ਸਾਰੀਆਂ ਚੀਜ਼ਾਂ ਨੂੰ ਜੇ ਕਾਨੂੰਨ ਵਿਵਸਥਾ ਬਣਾ ਕੇ ਰੱਖਣੀ ਹੈ ਤਾਂ ਉਹਦੇ ਉੱਤੇ ਖਰਚਾ ਆਉਂਦਾ ਹੈ। ਤੇ ਕੀ ਸਾਨੂੰ ਸਾਡਾ ਸਮਾਜ ਇਹ ਖਰਚਾ ਦੇਊਗਾ? ਜੇ ਸਾਡਾ ਸਮਾਜ ਨਹੀਂ ਦੇ ਸਕਦਾ, ਕੀ ਸਰਕਾਰ ਸਾਡੇ ਜਿਹੜੇ ਵਹੀਕਲ ਇਹਨਾਂ ਦੇ ਟੈਕਸ ਮਾਫ ਕਰ ਦੂਗੀ? ਜਾਂ ਤਾਂ ਸਾਨੂੰ ਪੇਰੈਂਟਸ ਪੈਸੇ ਦੇਣ ਜਾਂ ਸਰਕਾਰ ਸਾਡੇ ਖਰਚੇ ਘਟਾ ਦੇ। ਅਸੀਂ ਵਹੀਕਲ ਲੈਣਾ ਹੈ, ਅਸੀਂ ਉਹਨਾਂ ਬੱਚਿਆਂ ਦੀ ਸੇਵਾ ਕਰ ਰਹੇ ਹਾਂ ਜਿਨ੍ਹਾਂ ਨੇ ਕੱਲ੍ਹ ਨੂੰ ਆ ਕੇ ਦੇਸ਼ ਨੂੰ ਸੰਭਾਲਣਾ ਹੈ। ਭਾਈ ਸਾਹਿਬ ਨੇ ਦੱਸਿਆ ਵੀ ਹਰਿਆਣੇ ਦੇ ਵਿੱਚ ਜਿਹੜਾ ਇਹਨਾਂ ਵਹੀਕਲਾਂ ਦਾ ਟੈਕਸ ਹੈ ਉਹ ਮਾਫ ਹੈ ਤੇ ਸਿਰਫ ਪੰਜਾਬ ਦੇ ਵਿੱਚ ਟੈਕਸ ਲੱਗ ਰਿਹਾ। ਜੇ ਸਰਕਾਰ ਸਾਡਾ ਸਾਥ ਦੇਣਾ ਚਾਹੁੰਦੀ ਹੈ, ਦੇਣਾ ਚਾਹੀਦਾ ਵੀ ਹੈ, ਸਾਡੇ ਸਕੂਲ ਦੇ ਜਿੰਨੇ ਵੀ ਵਹੀਕਲ ਚੱਲ ਰਹੇ ਹੈ ਉਹਨਾਂ ਦੇ ਟੈਕਸ ਸਰਕਾਰ ਨੂੰ ਮਾਫ ਕਰਨੇ ਚਾਹੀਦੇ ਹੈ। ਫਿਰ ਅਸੀਂ ਕਿਸੇ ਪ੍ਰਕਾਰ ਨਾਲ ਸੋਚ ਸਕਦੇ ਹਾਂ ਵੀ ਬਾਰਾਂ ਦੀ ਜਗ੍ਹਾ ਗਿਆਰਾਂ ਤੇ ਆ ਜਾਈਏ ਜਾਂ ਗਿਆਰਾਂ ਬੱਚਿਆਂ ਦੀ ਜਗ੍ਹਾ ਦਸ ਤੇ ਆ ਜਾਈਏ। ਮੇਰਾ ਇੱਕ ਮਿੱਤਰ ਹੈ, ਉਹਦੀ ਗੱਡੀ ਮਿਲੇਨੀਅਮ ਸਕੂਲ ਦੇ ਵਿੱਚ ਚੱਲਦੀ ਹੈ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਇੰਸ਼ੋਰੈਂਸ ਕਰਾਉਣਾ, ਇੱਕ ਬੇਨਤੀ ਕਰਦਾ ਵੀ ਗੱਲਾਂ ਮੈਂ ਸੱਚੀਆਂ ਸੱਚੀਆਂ ਕਰੂੰ, ਕਿਸੇ ਨੂੰ ਚੁਭੇ ਨਾ ਗੱਲ ਇਹ। ਮੈਂ ਕਿਹਾ ਭਾਈ ਇੰਸ਼ੋਰੈਂਸ ਕਰਾਉਣਾ ਹੈ। ਕਹਿੰਦਾ ਅਸੀਂ ਕਿਸੇ ਤਰ੍ਹਾਂ ਦੇ ਵਿੱਚ ਇੰਸ਼ੋਰੈਂਸ ਦੇ ਵਿੱਚ ਆਉਂਦੇ ਹੀ ਨਹੀਂ ਹੈਗੇ, ਇੰਸ਼ੋਰੈਂਸ ਸਾਡਾ ਰਿਸਕ ਕਵਰ ਕਰਦੇ ਨਹੀਂ।
ਇੰਸ਼ੋਰੈਂਸ ਰਿਸਕ ਰਿਸਕ ਕਵਰ ਕਰ ਵੀ ਸਕਦੀ ਹੈ। ਇਹ ਵੀ ਗੱਲ ਆ ਗਈ ਵੀ ਜਦੋਂ ਪੈਸੇ ਵਧਣੇ ਆ, ਲਾਗਤ ਵਧਣੀ ਹੈ, ਫੇਰ ਸਾਰੀਆਂ ਚੀਜ਼ਾਂ ਕਵਰ ਹੋਣੀਆਂ। ਮੇਰੇ ਤੋਂ ਅਠਾਰਾਂ ਸੌ ਰੁਪਇਆ ਲੈਂਦੇ ਆ, ਉਹ ਬਹੁਤ ਜ਼ਿਆਦਾ ਮੈਨੂੰ ਵੀ ਦੇਣ ਲੱਗੇ ਲੱਗਦਾ ਯਾਰ ਵੀ ਦੋ ਜਵਾਕਾਂ ਦਾ ਛੱਤੀ ਸੌ ਦੇਣਾ ਪੈ ਗਿਆ, ਤੇ ਪੰਤਾਲੀ ਸੌ ਦੇਣ ਵੇਲੇ ਤਾਂ ਮੇਰੀ ਬਹੁਤ ਚੀਸ ਨਿਕਲਣੀ ਹੈ। ਤੁਸੀਂ ਸਾਰੇ ਭਰਾਵਾਂ ਨੇ ਇਕੱਠੇ ਰਹਿਣਾ। ਬਿਲਕੁਲ ਮੈਂ ਇਸ ਮੰਚ ਤੋਂ ਇਹ ਸੰਦੇਸ਼ ਦਿੰਨਾ, ਜ਼ਿਲ੍ਹਾ patiala ਕੀ ਸਾਰੇ ਪੰਜਾਬ ਨੂੰ ਮੈਂ ਸੰਦੇਸ਼ ਦਿੰਨਾ ਵੀ ਸਾਰੇ ਭਰਾ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਵੋ। ਸਰਕਾਰ ਤੱਕ ਅਸੀਂ ਆਪਣੀ ਤਕਲੀਫ ਜਿਹੜੀ ਹੈ ਉਹ ਸਰਕਾਰ ਨੂੰ ਹੁਣ ਤੱਕ ਪਤਾ ਲੱਗ ਗਿਆ ਹੋਣਾ, ਕਿਉਂਕਿ ਜਿੱਥੇ ਕਿ ਇੰਨਾ ਕੁ ਇਕੱਠ ਹੁੰਦਾ, ਪੁਲਿਸ ਦੇ ਨਾਲ ਨਾਲ ਉੱਥੇ ਸੀਆਈਡੀ ਵੀ ਹੁੰਦੀ ਹੈ, ਤੇ ਨਾਲੇ ਇੱਥੋਂ ਕਿ ਜ਼ਿਆਦਾ ਦੂਰ ਤੇ ਦਫ਼ਤਰ ਹੈ, ਨਾਲ ਤਾਂ ਡੀਸੀ ਸਾਹਿਬ ਬੈਠੇ ਹੈ, ਹਨਾ। ਸਾਰਿਆਂ ਨੂੰ ਆਵਾਜ਼ ਸਹੀ ਉਹ ਸਮਝਦੀ ਹੈ, ਸਹੀ ਉਹ ਸੁਣਦੀ ਹੈ। ਜੇ ਸੁਧਾਰ ਕਰਨਾ ਚਾਹੁੰਦੇ ਹੈ, ਅਸੀਂ ਬਿਲਕੁਲ ਦੋ ਸਾਲ ਪਹਿਲਾਂ ਸਰਕਾਰ ਬਣਨ ਤੋਂ ਪਹਿਲਾਂ ਧਰਨਾ ਮੋਹਾਲੀ ਰੱਖਿਆ। ਉੱਥੇ ਸਾਡੀ ਮੰਗ ਸੀਗੀ ਵੀ ਟਰਾਂਸਪੋਰਟਰ ਜਿੰਨੇ ਵੀ ਹੈ ਢੋਆ ਢੁਆਈ ਦਾ ਕੰਮ ਕਰਦੇ ਆ, ਇਹਨਾਂ ਨੂੰ ਪ੍ਰਤੀ ਕਿਲੋਮੀਟਰ ਦੀ ਸਕੀਮ ਦਿੱਤੀ ਜਾਵੇ ਵੀ ਇਹ ਕਿੰਨਾ ਕਿਰਾਇਆ ਲੈਣ। ਕਿਉਂ? ਕਿਉਂਕਿ ਸਾਡੇ ਲਈ ਤਾਂ ਅਠਾਰਾਂ ਸੌ ਜ਼ਿਆਦਾ ਹੈ, ਪਰ ਜਦੋਂ ਸਰਕਾਰ ਨੇ ਖਰਚਾ ਬਣਾਉਣਾ ਹੈ ਨਾ ਵੀ ਟੈਂਪੂ ਦੀ ਕੀਮਤ ਨਵੇਂ ਦੀ ਕਿੰਨੀ ਹੈ, ਲੈ ਕੇ ਚਲਾਇਆ, ਉਹਨੂੰ ਚਲਾਉਣ ਵਾਲਾ EMPLOYEE ਹੈ, ਉਹਦੀ ਤਨਖਾਹ ਕਿੰਨੀ ਹੈ, ਟੈਂਪੂ ਦਾ ਖਰਚਾ ਕਿੰਨਾ, ਘਸਾਈ ਕਿੰਨੀ ਹੈ, ਡੈਪਰੀਸ਼ੀਏਸ਼ਨ ਕਿੰਨੀ ਹੈ, ਇੰਸ਼ੋਰੈਂਸ ਕਿੰਨੀ ਹੈ, ਤਾਂ ਉਹ ਅਠਾਰਾਂ ਸੌ ਵਾਲੀ ਕੈਲਕੂਲੇਸ਼ਨ ਛੱਤੀ ਸੌ ਤੇ ਚਲੀ ਜਾਣੀ ਹੈ। ਇਸ ਕਰਕੇ ਅਸੀਂ ਸਰਕਾਰ ਨੂੰ ਹੀ ਕਹਿੰਦੇ ਆ, ਉਦੋਂ ਵੀ ਕਿਹਾ, ਕੇਜਰੀਵਾਲ ਸਾਹਿਬ ਦੀਆਂ ਤੇ ਭਗਵੰਤ ਮਾਨ ਸਾਹਿਬ ਦੀਆਂ ਵੀਡੀਓਜ਼ ਮੇਰੇ ਕੋਲ ਇਸ ਟਾਈਮ ਵੀ ਅਵੇਲੇਬਲ ਨੇ, ਸਕਰੀਨ ਨਹੀਂ ਆਪਣੇ ਕੋਲ ਅਵੇਲੇਬਲ, ਪਰ ਮੈਂ ਸਾਰਿਆਂ ਨੂੰ ਦਿਖਾਉਂਦੇ। ਕੇਜਰੀਵਾਲ ਸਾਹਿਬ ਉੱਥੇ ਕਹਿੰਦੇ ਸੀਗੇ, आपकी सभी मांगे मंजूर हैं, ओवरलोड बंद होना चाहिए, प्रति किलोमीटर की पॉलिसी होनी चाहिए, ਤੇ ਅੱਜ ਤੱਕ ਦਿੱਤੀ ਨਹੀਂ। ਤੇ ਬੈਠੇ ਆਪਣੇ ਜਿਹੜੀਆਂ ਗੱਡੀਆਂ ਬੰਦ ਨੇ ਓਵਰਲੋਡ ਕਰਕੇ ਬੰਦ ਨੇ ਵੀ ਦੋ ਬੱਚੇ ਫਾਲਤੂ ਕਿਉਂ ਸੀ, ਇੰਸ਼ੋਰੈਂਸ ਕਿਉਂ ਨਹੀਂ ਹੈਗੀ। ਤੇ ਜਦੋਂ ਸਰਕਾਰ ਨੂੰ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਨੂੰ ਦੱਸਤਾ ਵੀ ਸਾਡੇ ਟਰਾਂਸਪੋਰਟ ਦੇ ਧੰਦੇ ਦੀਆਂ ਮੁਸ਼ਕਲਾਂ ਇਹ ਨੇ, ਤਾਂ ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ, ਉਹਨਾਂ ਨੇ ਅੱਜ ਤੱਕ ਮਸਲਾ ਹੱਲ ਕਿਉਂ ਨਹੀਂ ਕੀਤਾ ਸਾਡਾ?
ਕੋਈ ਗੱਲ ਨਹੀਂ, ਕੋਈ ਨਹੀਂ। ਤੇ ਮੇਰੇ ਭਰਾਵਾਂ ਨੂੰ ਮੇਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਸੈਂਟ ਮੈਰੀ ਸਕੂਲ ਤੋਂ ਵੀਰੂ ਤੁਹਾਡੇ ਨਾਲ ਆਪਣੇ ਵਿਚਾਰ ਸਾਂਝਾ ਕਰਨਾ ਚਾਹੁੰਦਾ ਆਪਣਾ। ਜਿਵੇਂ ਮੇਰੇ ਤੋਂ ਪਹਿਲਾਂ ਮੇਰੇ ਤੋਂ ਵੱਡੇ ਭਾਈ ਸਾਹਿਬ ਗੱਲ ਕਹਿ ਕੇ ਗਏ ਨੇ ਕਿ ਕੁਝ ਕੁ ਕਦਮ ਅਸੀਂ ਪਿੱਛੇ ਹਟੀਏ ਤੇ ਕੁਝ ਕਦਮ ਸਰਕਾਰ ਸਾਡੀਆਂ ਮੰਗਾਂ ਲਈ ਪੂਰੀ ਕਰੇ। ਮੈਂ ਪੁੱਛਣਾ ਚਾਹੁੰਦਾ, ਅਸੀਂ ਕਿਹੜੇ ਕਦਮ ਪਿੱਛੇ ਆਪਣੇ ਕਰੀਏ? ਕਿਆ ਅਸੀਂ ਗੱਡੀਆਂ ਦਾ ਰੰਗ ਪੀਲਾ ਕਰਾ ਲੈਂਦੇ ਆ, ਚਲੋ ਕੈਮਰੇ ਲਵਾ ਦਿੰਦੇ ਆ ਇਹਨਾਂ 'ਚ। ਸਕੂਲ ਸਾਨੂੰ ਫੇਰ ਵੀ ਪਰਮਿਟ ਨਹੀਂ ਪਾ ਕੇ ਦਿੰਦਾ, ਇਸ 'ਚ ਸਾਡੀ ਗਲਤੀ ਹੈ। ਬਾਈ ਜੀ ਨੇ ਜਿਵੇਂ ਕਿਹਾ ਵੀ ਇਸ 'ਚ ਅਸੀਂ ਓਵਰਲੋਡਿੰਗ ਨਾ ਕਰੀਏ, ਭਾਈ ਸਾਹਿਬ ਅਸੀਂ ਅੱਠ ਬੱਚੇ ਜਾਂ ਦਸ ਬੱਚੇ ਬਿਠਾ ਕੇ ਮੈਜਿਕ 'ਚ ਆਪਦਾ ਖਰਚਾ ਪੂਰਾ ਕਰ ਸਕਦੇ ਹਾਂ? ਮੈਨੂੰ ਇਹ ਦੱਸੋ, ਸਾਡਾ ਤਾਂ ਸਰਕਾਰ ਨਾਲ ਇਹੀ ਮਸਲਾ ਹੈ ਬਾਈ ਜੀ, ਸਾਡੇ ਪਾਸ ਜਿੰਨੇ ਕੁ ਕਾਗਜ਼ ਨੇ ਅਸੀਂ ਤਾਂ ਇਹੀ ਚਲਾ ਸਕਦੇ ਹਾਂ ਤੇ ਸਾਨੂੰ ਰੋਟੀ ਖਾਣ ਦਿੱਤੀ ਜਾਵੇ ਬਸ। ਅਸੀਂ ਕਾਗਜ਼ ਪੱਤਰ ਨਹੀਂ ਪੂਰੇ ਕਰ ਸਕਦੇ, ਨਾ ਕੱਲ ਪੂਰੇ ਸੀ, ਨਾ ਅੱਜ ਪੂਰੇ ਹੈ, ਨਾ ਆਉਣ ਵਾਲੇ ਸਮੇਂ 'ਚ ਪੂਰੇ ਹੋਣਗੇ। ਸਾਡੀ ਤਾਂ ਹਿੱਕ ਦੇ ਜ਼ੋਰ ਤੇ ਇਹੀ ਗੱਲ ਹੈ ਵੀ ਅਸੀਂ ਨਹੀਂ ਕਰ ਸਕਦੇ, ਨਾ ਅਸੀਂ ਕਾਗਜ਼ ਪੂਰੇ ਕਰ। ਅਸੀਂ ਮੰਨ ਲਓ ਇੰਸ਼ੋਰੈਂਸ ਕਰਾ ਦਿੰਦੇ ਹਾਂ ਗੱਡੀਆਂ ਦੀ, ਪੱਚੀ ਪੱਚੀ ਤੀਹ ਤੀਹ ਹਜ਼ਾਰ ਦੀ ਇੰਸ਼ੋਰੈਂਸ ਹੈ ਮੰਨ ਲਓ। ਮੈਂ ਕਿਸੇ ਵੀਰ ਤੇ ਨਹੀਂ ਕਹਿੰਦਾ, ਮੈਂ ਆਪਣੇ ਤੇ ਲਾ ਕੇ ਚੱਲਦਾ। ਹੋ ਸਕਦਾ ਕਿਸੇ ਮੇਰੇ ਵੀਰ ਨੂੰ ਗੁੱਸਾ ਵੀ ਲੱਗ ਜੇ ਵੀ ਬਾਈ ਆਹ ਡਰਾਈਵਰ ਬੰਦਾ ਹੋ ਕੇ ਇਹ ਕਿਹੋ ਜਿਹੀ ਗੱਲ ਕਰਦਾ, ਵੀ ਜੇ ਮੰਨ ਲਓ ਮੇਰੇ ਨਾਲ ਮੇਰੀ ਗੱਡੀ ਦਾ ਹਾਦਸਾ ਹੋ ਜਾਂਦਾ ਤੇ ਓਰੀਜਨਲ ਸੀਟਾਂ ਤਾਂ ਮੇਰੀ ਗੱਡੀ 'ਚ ਹੈ ਨਹੀਂ ਗੀਆਂ। ਮੈਨੂੰ ਇੰਸ਼ੋਰੈਂਸ ਵਾਲਾ ਆ ਕੇ ਇੱਕੋ ਹੀ ਗੱਲ ਕਹਿੰਦਾ, ਬਾਈ ਤੂੰ ਇੰਸ਼ੋਰੈਂਸ ਤੈਨੂੰ ਮੈਂ ਤਾਂ ਦਊਂ ਜੇ ਓਰੀਜਨਲ ਸੀਟਾਂ ਹੋਣਗੀਆਂ।
ਸਾਡੇ ਵੱਡੇ ਬਾਈ ਜੀ ਨੇ ਦਿੱਤੇ ਨੇ। ਮੈਂ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਵੀ ਜਿਹੜੇ ਪ੍ਰਸ਼ਾਸਨ ਤੋਂ ਆਪਾਂ ਡਰਦੇ ਮਾਰੇ, ਜਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਸੀ ਵੀ ਝੱਲ ਅੱਡੇ 'ਚ ਖੜਾ ਹੈ, ਤਾਂ ਆਪਾਂ ਪਹਿਲਾਂ ਹੀ ਕਿਸੇ ਨਾ ਕਿਸੇ ਹੋਰ ਰੋਡਾਂ ਤੋਂ ਘੁਮਾ ਕੇ ਗੱਡੀਆਂ ਨੂੰ ਲੈ ਕੇ ਜਾਂਦੇ ਸੀ। ਪ੍ਰਸ਼ਾਸਨ ਤੋਂ ਬਚਦੇ ਮਾਰੇ ਗਲੀਆਂ ਗੁਲੀਆਂ 'ਚ ਸਕੂਲਾਂ ਵਿੱਚ ਦੀ ਜਾਂਦੇ ਸੀ। ਪਰ ਅੱਜ ਅੱਜ ਤੁਹਾਡੇ ਏਕੇ ਕਰਕੇ, ਅੱਜ ਇਕਜੁੱਟਤਾ ਕਰਕੇ ਉਹੀ ਪ੍ਰਸ਼ਾਸਨ ਅੱਜ ਆਪ ਬੁਲਾ ਰਿਹਾ ਤੇ ਸਾਡੇ ਪ੍ਰਧਾਨ ਸਾਹਿਬਾਨ ਉਹਨਾਂ ਨਾਲ ਮੀਟਿੰਗ ਕਰਨ ਵਾਸਤੇ ਗਏ ਹੋਏ ਨੇ। ਜਿਨ੍ਹਾਂ ਤੋਂ ਬਚਦੇ ਸੀ, ਅੱਜ ਉਹਨਾਂ ਨੇ ਆਪ ਬੁਲਾਇਆ। ਇਹ ਏਕੇ ਦਾ ਦਮ ਹੈ ਬਾਈ ਜੀ। ਕੱਲਾ ਬੰਦਾ ਕੋਈ ਸ਼ੇਰ ਨਹੀਂ ਹੁੰਦਾ, ਜਦੋਂ ਏਕਾ ਹੋ ਜਾਂਦਾ ਉਹਦੇ ਵਿੱਚ ਬੜੀ ਵਧੀਆ ਗੱਲ ਹੁੰਦੀ ਹੈ। ਅੱਜ ਕੋਈ ਨਾ ਕੋਈ ਜ਼ਰੂਰ ਹੱਲ ਨਿਕਲੂਗਾ। ਤਾਂ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਇੱਕ ਦੋ ਨਾਅਰੇ ਲਾਵਾਂਗੇ ਤਾਂ ਜੋ ਮੀਟਿੰਗ ਕਰਦਿਆਂ ਕਰਦਿਆਂ ਤੱਕ ਵੀ ਆਵਾਜ਼ ਜਾਵੇ। ਸਾਡਾ ਏਕਾ ਜਿੰਦਾਬਾਦ। ਜੀ ਦੋਨੇ ਹੱਥ ਖੜੇ ਕਰਕੇ ਨਾਅਰਾ ਲਾਉਣਾ, ਜਿਹੜੇ ਖੜੇ ਨੇ ਉਹਨਾਂ ਨੇ ਵੀ ਲਾਉਣਾ, ਜਿਹੜੇ ਬੈਠੇ ਨੇ ਉਹਨਾਂ ਨੇ ਵੀ ਲਾਉਣਾ। ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਡਰਾਈਵਰ ਯੂਨੀਅਨ ਜਿੰਦਾਬਾਦ, ਡਰਾਈਵਰ ਯੂਨੀਅਨ ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ। ਹੁਣ ਮੈਂ ਛੋਟੇ ਵੀਰ ਨੂੰ ਬੇਨਤੀ ਕਰਦਾ, ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ।
ਤਾਂ ਅਸੀਂ ਇਹ ਚਲਾਨ ਬੰਦ ਕਰਾ ਸਕਦੇ ਹਾਂ।
ਅਸੀਂ ਕਿਸੇ ਕਾਨੂੰਨ ਦਾ ਖਿਲਵਾੜ ਨਹੀਂ ਕਰਨਾ। ਬਸ ਸਾਡੀ ਏਕਤਾ ਹੀ ਸਾਡਾ ਸਭ ਕੁਝ ਹੈ। ਭਾਵੇਂ ਟੈਂਪੂ ਯੂਨੀਅਨ ਵਾਲੇ ਆਏ ਹਨ, ਭਾਵੇਂ ਮੈਜਕਾਂ ਵਾਲੇ, ਟਵੈਰਾਂ ਵਾਲੇ, ਕਿੱਥੇ ਕਿੱਥੇ ਤੋਂ ਵੀ ਦੂਰ ਚੱਲ ਕੇ ਆਏ ਨੇ, ਸਭ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਬਹੁਤ ਧੰਨਵਾਦੀ ਹਾਂ। ਈ ਰਿਕਸ਼ਾ ਵਾਲੇ ਵੀ ਵਿਚਾਰੇ ਬੱਚੇ ਢੋਂਦੇ ਨੇ, ਆਪਣੇ ਪਰਿਵਾਰ ਦਾ ਰੁਜ਼ਗਾਰ ਕਰ ਰਹੇ ਹਨ, ਉਹਨਾਂ ਦਾ ਵੀ ਧੰਨਵਾਦ ਹੈ ਜੋ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਨ। ਇਸੇ ਕਰਕੇ ਮੈਂ ਸਾਰੇ ਹੀ ਵੀਰਾਂ ਨੂੰ ਇਹ ਬੇਨਤੀ ਕਰਨਾ ਕਿ ਤੁਸੀਂ ਏਕਤਾ ਰੱਖੋ, ਏਕਤਾ ਅੱਗੇ ਪ੍ਰਸ਼ਾਸਨ ਆਏਗਾ, ਤੁਹਾਡੀਆਂ ਸਾਰੀਆਂ ਗੱਲਾਂ ਮੰਨੀਆਂ ਜਾਣਗੀਆਂ। ਕੁਝ ਤੁਸੀਂ ਵੀ ਇੱਕ ਦੋ ਕਦਮ।
ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਕੂਲ ਟਰਾਂਸਪੋਰਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਕੂਲ ਟਰਾਂਸਪੋਰਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਕੂਲ ਟਰਾਂਸਪੋਰਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਕੂਲ ਟਰਾਂਸਪੋਰਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।